ਪਹਿਲੀ ਪ੍ਰਤੀਕਿਰਿਆ, ਸਾਰਾ ਐਨਾਲਿਸਿਸ ਤੁਸੀਂ ਕਰ ਲਿਆ, ਕੱਲ ਵੀ ਅਸੀਂ ਤੁਹਾਡੇ ਨਾਲ ਸੀਗੇ ਇੱਧਰ ਅਨੰਦਪੁਰ ਸਾਹਿਬ, ਬੰਗੇ ਵਾਲੇ ਪਾਸੇ ਸਾਰੇ। ਅੱਜ ਵੀ ਤੇਰਾਂ ਜ਼ੀਰੋ ਤੇ ਖੜੇ ਹੋ
ਤੋ ਜੋ ਮੇਰੇ ਕੋਲੇ ਮੈਂ ਜੋ ਆਬਜ਼ਰਵ ਕਰ ਸਕਦਾ ਜੋ ਲੋਕਾਂ ਦੀਆਂ ਅੱਖਾਂ ਚੋਂ ਔਰ ਲੋਕਾਂ ਦੇ ਨਾਅਰਿਆਂ ਚੋਂ ਜੋਸ਼ ਤੇ ਜਜ਼ਬਾ ਝਲਕਦਾ ਹੈ ਕਿ ਜਿੱਦਾਂ ਏਦਾਂ ਲੱਗਦਾ ਜਿਵੇਂ ਕੋਈ ਗੁੱਸਾ ਕੱਢਣਾ ਹੋਵੇ ਕਿ ਇਹਨਾਂ ਤਿੰਨ ਰਾਜ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਸਾਡਾ ਜਿਉਣਾ ਦੁੱਭਰ ਕੀਤਾ ਹੋਇਆ ਸੀ।
ਜੀ,
ਇਸ ਵਾਰ ਅਸੀਂ ਆਪਣੇ ਪੁੱਤ ਨੂੰ, ਆਪਣੇ ਛੋਟੇ ਵੱਡੇ ਭਰਾ ਨੂੰ ਜਿਤਾਵਾਂਗੇ ਤੇ ਰਾਜਨੀਤਿਕ ਸ਼ਕਤੀ ਵੱਡੀ ਦੇ ਕੇ ਸੈਂਟਰ 'ਚ ਪਹੁੰਚਾਵਾਂਗੇ। ਮੈਨੂੰ ਜੋਸ਼ ਤੋਂ ਲੱਗਦਾ ਕਿ ਤੇਰਾਂ ਜ਼ੀਰੋ ਹੋਇਆ।
ਸੱਥਾਂ 'ਚ ਗੱਲ ਕਰੀਏ ਇਸ ਵਾਰ ਮਾਨ ਸਾਹਿਬ, ਇੱਕ ਆਮ ਚਰਚਾ ਹੈ, ਕਹਿੰਦੇ ਕਿ ਲੋਕ ਚੁੱਪ ਚਪੀਤੇ ਜੇ ਬੈਠੇ ਆ, ਲੋਕ ਦਿਲ ਨਹੀਂ ਖੋਲਦੇ ਪਏ ਆਪਦਾ।
ਜੋ ਪੰਜਾਬ ਦੇ ਵਿੱਚ ਇਸ ਵਕਤ ਕੰਮ ਹੋ ਰਹੇ ਨੇ, ਲੋਕ ਉਹ ਦੇਖ ਕੇ ਵੋਟ ਪਾ ਰਹੇ ਨੇ। ਚੁੱਪ ਚਪੀਤੇ ਦਾ ਮਤਲਬ ਹੈ ਉਹ ਝਾੜੂ ਫੇਰਣਗੇ, ਪੱਕਾ ਫੇਰ।